ਦੇਖੋ ਜੀ, ਆਹ ਗੱਡੀ ਹੈ, ਪੂਰੀ ਸਾਫ਼ ਹੈ ਜੀ। ਤੇ ਕਿੰਨਾ ਮਾਡਲ ਸੈਟ ਹੈ ਗੱਡੀ? ਹੈ ਜੀ?
10 ਮਾਡਲ।
10 ਮਾਡਲ ਤੇ ਆਪਣਾ ਪੰਜਾਬ ਨੰਬਰ ਹੈ ਨਾ? ਪੰਜਾਬ ਨੰਬਰ ਹੈ।
ਮੁੰਡੇ ਦੀ ਹਾਂ।
ਹੈ ਤਾਂ ਪੰਜਾਬ ਨੰਬਰ ਹੈ।
ਪੰਜਾਬ ਨੰਬਰ ਤਾਂ ਹੈਗੀ ਆ।
10 ਮਾਡਲ ਹੈ। ਪਾਸਿੰਗ ਕਿੰਨੀ ਪਈ ਤਾਂ?
2 ਸਾਲ ਦੀ।
ਆਹ ਦੇਖੋ, ਗੱਡੀ ਪੂਰੀ ਸਾਫ਼ ਹੈ ਬਾਈ, ਦੇਖ ਸਕਦੇ ਹੋ।
ਹੈ ਨਹੀਂ।
ਕਾਪੀ ਉੱਧਰ ਪਈ ਹੂ। ਆਹ ਦੇਖੋ ਪਿੱਛੋਂ ਬਾਈ ਨੇ ਘੜੇ ਖੜਾਈ ਹੈ ਬਾਈ। ਉਹ ਆਰਮੀ ਚ ਹੈ ਬਾਈ, ਆਰਮੀ ਚ ਹੈ? ਉਹ ਫੌਜੀ ਹੈ।
ਹਾਂ, ਫੌਜੀ।
ਫੌਜੀ ਹੈ ਜੀ, ਪੂਰੀ ਸਾਫ਼ ਪਈ ਹੈ। ਆਹ ਗਰੁੱਪ 'ਚ ਆਪਾਂ ਪਾ ਰਹੇ ਹਾਂ ਵੀਡੀਓ ਫੇਸਬੁੱਕ ਤੇ, ਤੇ ਤੁਸੀਂ ਆਹ ਗੱਡੀ ਲੈ ਸਕਦੇ ਹੋ ਤੇ ਨੰਬਰ ਤੁਹਾਨੂੰ ਕੰਟੈਕਟ ਵਿੱਚ ਦੱਸ ਦਿੰਦਾ ਬਾਈ। ਦੇਖੋ ਕਿੰਨੀ ਸਾਫ਼ ਸੋਹਣੀ ਗੱਡੀ ਹੈ ਬਾਈ। ਆਹ ਗੱਡੀ ਤਾਂ ਤੁਸੀਂ ਲਿਜਾ ਸਕਦੇ ਹੋ ਬਾਈ, ਬਹੁਤ ਸੋਹਣੀ ਗੱਡੀ ਹੈ, ਸਾਫ਼ ਹੈ। ਤੇ ਆਹ ਮਾੜਾ ਬੋਨਟ ਚੱਕਿਓ ਬਾਈ, ਬੋਨਟ ਵੀ ਚੱਕ ਕੇ ਦਿਖਾਉਣਾ ਬਾਈ ਤੁਹਾਨੂੰ। ਇੰਨੀ ਸਾਫ਼ ਗੱਡੀ ਹੈ ਬਾਈ ਜੀ। ਇੱਕ ਮਿੰਟ, ਬੋਨਟ ਚੱਕ ਰਿਹਾ ਬਾਈ। ਆਹ ਦੇਖੋ ਜੀ, ਦੇਖੋ ਬਾਈ, ਪੂਰੀ ਐਨ ਜੈਨੂਅਨ ਪਈ ਹੈ ਬਾਈ, ਪੂਰੀ ਜੈਨੂਅਨ ਗੱਡੀ ਪਈ ਹੈ, ਫੌਜੀ ਦੀ ਗੱਡੀ ਹੈ, ਤੁਸੀਂ ਲਿਜਾ ਸਕਦੇ, ਠੀਕ ਹੈ ਜੀ। ਠੀਕ ਹੈ, ਪੂਰੀ ਘੈਂਟ ਗੱਡੀ ਦੇਖ ਸਕਦੇ ਹੋ ਤੁਸੀਂ, ਠੀਕ ਹੈ, ਸਾਫ਼ ਗੱਡੀ ਆ। ਆਪਾਂ ਪਾਉਣੇ ਆ ਜੀ ਵੀਡੀਓ। ਦੇਖੋ ਜੀ ਬਾਈ, ਪੂਰੀ ਸਾਫ਼ ਹੈ ਜੀ ਚਲਾਉਣ ਵਾਸਤੇ। 2 ਸਾਲ ਦੀ ਪਾਸਿੰਗ ਦਾ ਹੈ?
2 ਸਾਲ ਦੀ ਕਹਿੰਦਾ।
2 ਸਾਲ ਦੀ ਪਾਸਿੰਗ ਪਈ ਹੈ ਜੀ, ਠੀਕ ਹੈ ਜੀ, ਦੇਖ ਸਕਦੇ ਹੋ। ਧੰਨਵਾਦ ਜੀ।